ਹਾਂਜੀ ਨੇਹਾ ਜੀ, ਕਿੱਥੇ ਪਹੁੰਚ ਗਏ?
ਆਪਾਂ ਪਹੁੰਚੇ ਹਾਂ ਜੀ ਪਿੰਡ ਤੂਰ ਬੰਜਾਰਾ।
ਤੂਰ ਬਣਜਾਰਾ। ਤੇ ਆਪ ਕੋਈ ਪਿਕਨਿਕ ਸਪੌਟ ਲੱਗਦਾ ਹੈ, ਬੱਸ ਅੱਡਾ।
ਹਾਂਜੀ, ਇਹ ਪਿਕਨਿਕ ਸਪੌਟ ਲੱਗਦਾ ਬਟ ਹੈ ਨਹੀਂਗਾ।
ਅੱਛਾ, ਇਹ ਪਿੰਡ ਦਾ ਬੱਸ ਅੱਡਾ ਹੈ।
ਹਾਂਜੀ, ਇਹ ਬੱਸ ਅੱਡਾ ਤੇ ਤਾਂ ਹੀ ਇਸ ਲਈ ਆਪਾਂ ਵੀਡੀਓ ਥਰੂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਮੈਨੂੰ ਵੀ ਥੋੜ੍ਹਾ ਜਿਹਾ ਅਲੱਗ ਲੱਗਿਆ ਤੇ ਵਧੀਆ ਲੱਗਿਆ। ਸੋ ਇੱਕ ਵਾਰ ਆਪਾਂ ਸਾਰਾ ਦੇਖਦੇ ਹਾਂ, ਆਜੋ
ਪਹਿਲੇ ਮੈਂ ਤੁਹਾਨੂੰ ਇੱਕ ਵਾਰ ਲੋਕੇਸ਼ਨ ਦਿਖਾ ਦੇ, ਦੇਖੋ ਕਿੰਨੀ ਜ਼ਿਆਦਾ ਪਿਆਰੀ ਹੈ। ਇਹ ਪਿੰਡ ਦਾ ਬੱਸ ਅੱਡਾ ਹੀ ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ।
ਜੀ।
ਦੇਖੋ ਬੱਸ ਰੁਕੀ ਵੀ ਹੈ ਪੀ ਆਰ ਟੀ ਸੀ ਦੀ, ਠੀਕ ਹੈ। ਤੇ ਔਰ ਇੱਥੇ ਬੈਂਚ ਲੱਗੇ ਹੋਏ ਨੇ ਬਕਾਇਦਾ, ਜੋ ਕਿ ਬਹੁਤ ਹੀ ਜ਼ਿਆਦਾ ਐਂਟਰੈਂਸ ਦੇਖੋ ਕਿੰਨੀ ਪਿਆਰੀ ਹੈ। ਇੱਥੇ ਲੱਗੇ ਨੇ ਬੈਂਚ ਬੈਠਣ ਦੇ ਲਈ।
ਸੋ ਸੀਟਿੰਗ ਲਈ,
ਆਮ ਤਾਂ ਕਿਤੇ ਬੈਠਣ ਨੂੰ ਖੜਨ ਨੂੰ ਕੁਝ ਮਿਲਦਾ ਹੀ ਨਹੀਂ।
ਬਟ ਧੁੱਪ 'ਚ ਇੱਥੇ ਬੜਾ ਆਨੰਦ ਆਊਗਾ।
ਹਾਂ, ਔਰ ਆਹ ਦੇਖੋ ਧੁੱਪ ਦੇ ਵਿੱਚ ਆਂਦਾ ਆਨੰਦ ਜਦ ਉਹ ਲਾਈਟਾਂ ਵੀ ਲੱਗੀਆਂ ਨੇ। ਵਾਓ, ਲਾਈਟਾਂ ਦੇਖੋ ਕਿੰਨੀ ਪਿਆਰੀ ਲੱਗੀਆਂ ਹੋਈਆਂ ਨੇ।
ਇਹ ਜਿਵੇਂ ਉਹ ਨਹੀਂ ਹੁੰਦੇ, ਜਿਵੇਂ ਆਪਾਂ ਪੁਰਾਣੇ ਟਾਈਪ 'ਚ ਹਵੇਲੀਆਂ 'ਚ ਲੱਗੀਆਂ ਹੁੰਦੀਆਂ ਸੀ ਲਾਲਟੇਨ ਜਿਹੀਆਂ, ਉਹ ਵੀ ਮੈਨੂੰ ਵੀ ਸੇਮ ਉਵੇਂ ਲੱਗਿਆ ਹੈਗਾ।
ਹਾਂ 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 ਹਾਂ, ਮੈਨੂੰ ਤਾਂ ਦੇਖਣ ਚ ਇਹੀ ਲੱਗਿਆ ਜਿਵੇਂ ਕੋਈ ਹਵੇਲੀ ਬਣੀ ਹੋਈ ਹੈ।
ਬਟ ਫਿਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੋ ਮੈਂ ਕਲੋਜ਼ਲੀ ਆ ਕੇ ਦੇਖਿਆ। ਫਿਰ ਮੈਂ ਸੋਚਿਆ ਨਾ ਵੀ ਇਹਦੀ ਵੀਡੀਓ ਬਣਾਉਣੀ ਤਾਂ ਬਣਦੀ ਹੈ।
ਬਣਦੀ ਹੈ, ਬਣਦੀ ਹੈ ਜੀ, ਬਣਦੀ ਹੈ।
ਸੋ ਇੱਕ ਵਾਰੀ ਆਪਾਂ ਅੰਦਰੋਂ ਵੀ ਦੇਖ ਲੈਂਦੇ ਹੈਗੇ, ਆਜੋ।
ਹਾਂ, ਸਰਪੰਚ ਹਰਪ੍ਰੀਤ ਸਿੰਘ ਜੀ ਨੇ ਇਹ ਸਾਰਾ ਕੰਮ ਕੀਤਾ ਜੀ, ਸਮੂਹ ਪੰਚਾਇਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ।
ਹਾਂਜੀ ਜੀ,
ਸਰਪੰਚ ਹਰਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੋਇਆ। ਤੇ ਇੱਕ ਵਾਰ ਆਪਾਂ ਅੰਦਰ ਚੱਲ ਕੇ ਵੀ ਦੇਖ ਲੈਂਦੇ ਹਾਂ।
ਆਜੋ ਜੀ।
ਆ ਵਾਓ, ਅੰਦਰ ਵੀ ਬੈਠਣ ਦਾ ਇੰਤਜ਼ਾਮ ਕੀਤਾ ਗਿਆ ਹੈ।
ਆ ਦੇਖੋ, ਲਾਈਟ ਸਿਸਟਮ ਉਰੇ ਵੀ ਹੈਗਾ, ਦੋਨੋਂ ਸਾਈਡ ਆ।
ਲਾਈਟਿੰਗ ਦਾ ਪ੍ਰਬੰਧ ਵੀ ਇੱਥੇ ਨਾ, ਲਾਈਟਿੰਗ ਦਾ ਪੂਰਾ ਪ੍ਰਬੰਧ ਹੈ। ਲਾਈਟਿੰਗ ਦਾ ਸਾਰੇ ਪਾਸੇ ਪ੍ਰਬੰਧ ਕੀਤਾ ਗਿਆ ਹੈ। ਔਰ ਅੰਦਰ ਦੇਖਦੇ ਕੀ ਕੁਛ ਹੈ। ਅੰਦਰ ਵੀ ਬੈਂਚ ਲਾਏ ਗਏ ਨੇ ਬਕਾਇਦਾ ਬੈਠਣ ਦੇ ਲਈ, ਔਰ ਫੈਨ ਦਾ ਪ੍ਰਬੰਧ ਵੀ ਕੀਤਾ ਗਿਆ ਹੈ।
ਦੇਖੋ, ਫੈਨ ਵੀ ਹੈ,
ਔਰ ਇਸ ਪਾਸੇ ਹਵਾ ਵਗੈਰਾ ਆਉਣ ਦੇ ਲਈ ਪ੍ਰਬੰਧ ਕੀਤਾ ਬਹੁਤ ਹੀ।
ਫੈਨ
ਅਰੇ ਵਾਹ, ਕੀ ਬਾਤ ਹੈ, ਚਾਰਜਿੰਗ ਪੁਆਇੰਟ ਵੀ ਲੱਗਿਆ ਹੋਇਆ ਹੈ। ਤੁਸੀਂ ਫੋਨ ਵਗੈਰਾ ਚਾਰਜ ਕਰਨਾ ਹੈ।
ਜੋ ਕਿ ਆਪਾਂ ਨੂੰ ਬਹੁਤ ਘੱਟ ਮਿਲਦਾ ਹੈਗਾ।
ਬਿਲਕੁਲ, ਚਾਰਜਿੰਗ ਪੁਆਇੰਟ ਤਾਂ ਕਿਤੇ ਵੀ ਨਹੀਂ ਮਿਲਦਾ ਆਪਾਂ ਨੂੰ। ਇੱਥੇ ਦੇਖੋ ਲਾਈਟਿੰਗ ਦਾ ਪ੍ਰਬੰਧ ਵੀ ਹੈ, ਚਾਰਜਿੰਗ ਪੁਆਇੰਟ ਵੀ ਦਿੱਤਾ ਗਿਆ, ਪੱਖੇ ਦਾ ਪ੍ਰਬੰਧ ਵੀ ਹੈ, ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ।
ਹਾਂਜੀ, ਤੇ ਆਹ ਵਾਲੀ ਲੁੱਕ ਦੇਖੋ ਤੁਸੀਂ, ਮੈਨੂੰ ਇਹ ਜ਼ਿਆਦਾ ਬੈਟਰ ਲੱਗੀ ਹੈ ਇਹਦੀ।
ਇਹ ਬਹੁਤ ਜ਼ਿਆਦਾ ਲੁੱਕ ਪਿਆਰੀ ਆ ਰਹੀ ਹੈ, ਬਹੁਤ ਹੀ ਪਿਆਰੀ ਆ ਰਹੀ ਹੈ। ਤੁਸੀਂ ਵੀਡੀਓ ਤੋਂ ਦੇਖ ਸਕਦੇ ਹੋ ਬਕਾਇਦਾ। ਔਰ ਦੂਜੇ ਪਾਸੇ ਆਹ ਦੇਖੋ ਜੀ, ਦੋਨੋਂ ਪਾਸੇ ਹੈ।
ਮਤਲਬ ਇਹ ਦੋਨੋਂ ਸਾਈਡ ਹੈਗੀ ਵੀ ਇਹ ਬਾਈ ਚਾਂਸ ਕਦੇ ਕਈ ਵਾਰ ਹੁੰਦਾ ਜੋ ਮੀਂਹ ਹੁੰਦਾ ਉਦੋਂ ਹਨੇਰਾ ਜਿਹਾ ਨਹੀਂ ਹੋ ਜਾਂਦਾ, ਲਾਈਟ ਵਗੈਰਾ ਚਲੀ ਜਾਂਦੀ ਹੈ।
ਬਿਲਕੁਲ ਬਿਲਕੁਲ। ਇਹ ਪਾਣੀ ਪੀਣ ਵਾਲਾ ਵੀਰ ਜੀ, ਇਹ ਪਾਣੀ ਵੀ ਪੀਣ ਵਾਲਾ ਬਾਈ, ਪਾਣੀ ਦਾ ਪ੍ਰਬੰਧ ਵੀ ਹੈਗਾ ਪੀਣ ਦਾ। ਦੇਖੋ ਆਹ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ। ਤੇ ਮੈਨੂੰ ਲੱਗਦਾ ਵਾਸ਼ਰੂਮ ਹੈ ਫਿਲਹਾਲ, ਜੋ ਕਿ ਸ਼ਾਇਦ ਬੰਦ ਹੈ। ਹਾਂ, ਪਾਣੀ ਦਾ ਪ੍ਰਬੰਧ ਵੀ ਹੈਗਾ ਬਾਈ ਦੋਨੋਂ ਪਾਸੇ।
ਤੇ ਇੱਕ ਆਹ ਚੀਜ਼ ਦੇਖੋ ਤੁਸੀਂ,
ਇਹ ਦੱਸੋ ਯਾਰ ਕਮੈਂਟ ਕਰਕੇ ਕੀ ਚੀਜ਼ ਹੈ, ਜਿਹੜੇ ਪਿੰਡ ਵਾਲੇ ਦੱਸਦੇ ਨੇ, ਸ਼ਹਿਰਾਂ ਵਾਲਿਆਂ ਨੂੰ ਨਹੀਂ ਪਤਾ ਹੋਣਾ।
ਇਹ ਮੈਂ ਇਹ ਆਪਾਂ ਨਹੀਂ ਦੱਸਾਂਗੇ ਵੀ ਕੀ ਚੀਜ਼ ਹੁੰਦੀ ਹੈ ਜਾਂ ਕਿਸ ਕੰਮ ਆਉਂਦੀ ਸੀਗੀ, ਬਟ ਪਹਿਲਾਂ ਜਿਹੜੇ ਮਤਲਬ ਕਿ ਪਿੰਡਾਂ ਦੇ ਲੋਕ ਹੁੰਦੇ ਸੀਗੇ
ਪ੍ਰਜੋਤ ਨੂੰ ਪੁੱਛ ਲੈਣਾ, ਪ੍ਰਜੋਤ ਸਿੰਘ ਜੀ ਕੀ ਹੋ ਸਕਦਾ ਹੈ?
ਮੇਰੇ ਹਿਸਾਬ ਨਾਲ
ਉੱਥੇ ਹਰ ਘਰ ਵਿੱਚ ਇਹ ਹੁੰਦੀ ਹੁੰਦੀ ਸੀ
ਇੱਥੇ ਉਹ ਜਿਵੇਂ ਕੋਲਗੇਟ ਸ਼ੈਂਪੂ ਵਗੈਰਾ ਹੁੰਦੇ ਆ, ਉਹ ਰੱਖੇ ਹੋਣਗੇ ਉਹ।
ਕੋਲਗੇਟ ਸ਼ੈਂਪੂ ਵਗੈਰਾ। ਠੀਕ ਹੈ, ਠੀਕ ਹੈ, ਠੀਕ ਹੈ ਭਾਈ।
ਕਹਿ ਸਕਦੇ, ਕਿਉਂਕਿ
ਇਹ ਸ਼ਹਿਰ ਦੇ ਬੱਚਿਆਂ ਨੂੰ ਨਹੀਂ ਪਤਾ।
ਨਹੀਂ ਵੈਸੇ ਇੱਕ ਪਾਸੋਂ ਇਹਨੇ ਸਹੀ ਵੀ ਲਗਾਇਆ ਗਾ, ਕਿਉਂਕਿ ਜੋ ਪਹਿਲਾਂ ਬਣੀਆਂ ਹੁੰਦੀਆਂ ਸੀ ਇਹ ਚੀਜ਼ਾਂ ਘਰਾਂ ਵਿੱਚ, ਉਦੋਂ ਇੱਥੇ ਆਪਾਂ ਦੀਵਾ ਵਗੈਰਾ ਰੱਖ ਦਿੰਦੇ ਸੀਗੇ ਜਾਂ ਫਿਰ ਕੋਈ ਵੀ ਆਪਣੀ ਚੀਜ਼ ਹੁੰਦੀ ਸੀਗੀ ਜਿਹੜੀ ਆਪਾਂ ਸਾਂਭਣੀ ਹੁੰਦੀ ਸੀਗੀ, ਉਹ ਆਪਾਂ ਇੱਦਾਂ ਦੀ ਜਗ੍ਹਾ ਤੇ ਹੀ ਸਾਂਭਦੇ ਸੀਗੇ।
ਨਹੀਂ, ਅੱਜ ਦੇ ਟਾਈਮ ਨਾਲ ਦੇਖਿਆ ਜਾਵੇ, ਹਾਂ ਨਾ, ਦੀਵਾ ਬਾਲਦੇ ਸੀਗੇ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇੱਕ ਵਾਰ ਇੱਧਰਲੀ ਲੁੱਕ ਵੀ ਆਪਾਂ ਦੇਖਦੇ ਹੈਗੇ।
ਆ ਦੇਖੋ ਜੀ, ਐਂ ਲੱਗ ਰਿਹਾ ਜਿਵੇਂ ਮੈਂ ਕਿਸੇ ਸ਼ੂਟਿੰਗ ਸਪੋਟ ਨਹੀਂ ਹੁੰਦਾ ਹੈਗਾ, ਜਿਵੇਂ ਕਿ ਮੈਂ ਉੱਥੇ ਆ ਗਈ ਹੈਗੀ।
ਬਹੁਤ ਹੀ ਖੂਬਸੂਰਤ। ਔਰ ਇਹ ਜੀ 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 ਔਰ ਇਹ ਪਿੰਡ ਦਾ ਐਂਟਰੀ ਗੇਟ ਹੈ ਜੀ, ਯਾਦਗਾਰੀ ਗੇਟ, ਬਾਬਾ ਮੋਹਰ ਸਿੰਘ ਜੀ, ਬਾਬਾ ਲਵੇਲ ਸਿੰਘ ਜੀ।
ਲਵੇਲ ਸਿੰਘ ਜੀ। ਐਂਟਰੀ ਗੇਟ ਵੀ ਬਹੁਤ ਸੋਹਣਾ ਬਣਾਇਆ ਹੋਇਆ, ਕੀ ਤਾਰੀਫ ਕਰਾਂ, ਵਰਡ ਹੀ ਨਹੀਂ ਹੈਗੇ ਕੋਈ।
ਵਾਹ ਜੀ ਵਾਹ, ਬਹੁਤ ਹੀ ਪਿਆਰਾ ਲੱਗ ਰਿਹਾ ਜੀ।
ਆ ਦੇਖ,
ਇੱਕ ਵਾਰ ਮੈਂ ਇਹਨੂੰ ਐਂ ਥੋੜਾ ਥੋੜਾ ਕਰਕੇ ਦਿਖਾਣਾ।
ਇੱਕ ਵਾਰ ਛੋਟਾ ਕਰਕੇ ਦਿਖਾਓ, ਇੱਕ ਵਾਰ ਵੱਡਾ ਕਰਕੇ ਦਿਖਾਓ। ਸੋ ਇੱਕ ਗੱਲ ਹੋਰ ਹੈਗੀ ਇੱਥੇ, ਆ ਦੇਖੋ ਨੀਚੇ ਨਾ ਛੋਟੇ ਛੋਟੇ ਲਾਈਟਸ ਦੇ ਵੀ ਹੈਗਾ ਗਾ ਸਿਸਟਮ। ਇੱਧਰ ਆ ਕੇ ਦਿਖਾਓ ਤੁਸੀਂ ਇੱਕ ਵਾਰੀ। ਆ ਦੇਖੋ,
ਲਾਈਟਿੰਗ ਦਾ ਪ੍ਰਬੰਧ ਵੀ ਕੀਤਾ ਹੋਇਆ, ਬਿਲਕੁਲ ਲਾਈਟਿੰਗ ਦਾ ਪ੍ਰਬੰਧ। ਜਦ ਲਾਈਟਿੰਗ ਚੱਲਦੀ ਹੋਏਗੀ ਕਿੰਨੀ ਖੂਬਸੂਰਤ ਲੱਗਦੀ ਹੋਏਗੀ ਰਾਤ ਦੇ ਟਾਈਮ।
ਰਾਤ ਦੇ ਟਾਈਮ ਵੈਸੇ ਜੋ ਜਿਹੜੀ ਆਹ ਲਿਖਿਆ ਹੋਇਆ ਨਾ ਬੱਸ ਅੱਡਾ, ਇਹ ਰਾਤ ਦੇ ਟਾਈਮ ਇਹ ਵੀ I think shine ਕਰਦਾ ਹੋਵੇਗਾ।
ਮੈਨੂੰ ਲੱਗਦਾ ਇਹ ਵੀ ਲਾਈਟ ਜਲਦੀ ਹੋਏਗੀ ਸ਼ਾਇਦ, ਹੈ ਨਾ। ਬਾਕੀ ਕਿਸੇ ਦਿਨ ਰਾਤ ਦੇ ਟਾਈਮ ਆ ਕੇ ਦੇਖਾਂਗੇ। ਔਰ ਇਸ ਪਾਸੇ ਕੀ ਹੈ ਵੀ ਦੇਖ ਲੈਂਦੇ ਹਾਂ।
ਔਰ ਪਾਣੀ ਦਾ ਪ੍ਰਬੰਧ ਵੀ ਦੋਨੋਂ ਸਾਈਡ ਹੈਗਾ।
ਦੇਖੋ, ਇਸ ਪਾਸੇ ਵੀ ਪਾਣੀ ਦਾ ਪ੍ਰਬੰਧ ਹੈ ਔਰ ਇਹ ਵਾਸ਼ਰੂਮ ਹੈ, ਹਨਾ, ਮੈਨੂੰ ਲੱਗਦਾ ਜੋ ਕਿ ਫਿਲਹਾਲ ਬੰਦ ਨੇ ਤੇ ਇਨ ਫਿਊਚਰ ਇਹ ਵੀ ਓਪਨ ਹੋ ਜਾਣਗੇ।
ਹਾਂਜੀ ਜੀ,
ਔਰ ਪਾਣੀ ਦਾ ਪ੍ਰਬੰਧ ਇਸ ਪਾਸੇ ਵੀ ਕੀਤਾ ਗਿਆ ਹੈ।
ਇਹ ਸਾਰਾ ਮਾਹੌਲ ਆ ਜਿਹੜਾ ਆਪਾਂ ਨੂੰ ਇਹ ਪਿੰਡ ਦੇ ਸਟਾਰਟਿੰਗ 'ਚ ਦੇਖਣ ਨੂੰ ਮਿਲਦਾ। ਸੋ ਇਹ ਤੋਂ ਆਈਡੀਆ ਲਗਾ ਲਓ, ਅਗਰ ਪਿੰਡ ਦੀ ਸਟਾਰਟਿੰਗ ਇੰਨੀ ਵਧੀਆ ਹੈਗੀ ਤਾਂ ਪਿੰਡ ਕਿੰਨਾ ਵਧੀਆ ਹੋਵੇਗਾ।
ਤਾਂ ਪਿੰਡ ਕਿੰਨਾ ਖੂਬਸੂਰਤ ਹੋਏਗਾ, ਕੀ ਬਾਤ ਹੈ ਜੀ। ਤੇ ਹੁਣ ਇੱਕ ਵਾਰ ਤੁਸੀਂ ਪਿੰਡ ਦੀ ਲੋਕੇਸ਼ਨ ਵੀ ਦੱਸ ਦਿਓ, ਇਹ ਕਿੱਥੇ ਹੈ ਜੀ?
ਇਹ ਹੈਗਾ ਜੀ ਜਦੋਂ ਆਪਾਂ ਦਿੜਬਾ ਰੋਡ ਜਾਂਦੇ ਆ ਨਾ, ਸੰਗਰੂਰ ਤੋਂ ਦਿੜਬਾ ਜਾਂਦੇ ਆ, ਤਾਂ ਰਸਤੇ ਵਿੱਚ ਔਨ the road ਹੀ ਆਂਦਾ।
ਸੰਗਰੂਰ ਤੋਂ ਦਿੜਬਾ। ਹੂੰ
ਦੇਖੋ ਇੱਕ ਵਾਰ ਤੁਸੀਂ ਏਦਾਂ ਘੁਮਾ ਕੇ ਦਿਖਾਇਓ।
ਜੀ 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 ਦੇਖੋ, ਪੁਰਾਣਾ ਬੱਸ ਅੱਡਾ ਉਹ ਰਿਹਾ।
ਹਾਂਜੀ,
ਹੁਣ ਤੁਸੀਂ ਇਹ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ। ਮੈਂ ਪ੍ਰਜੋਤ ਤੋਂ ਹੀ ਪੁੱਛਿਆ ਭਾਈ ਵੀ ਦੇਖੋ ਉਹ ਬੱਸ ਅੱਡਾ ਵਧੀਆ ਜਾਂ ਫਿਰ ਆਹ ਬੱਸ ਅੱਡਾ ਵਧੀਆ?
ਉਹ ਪੁਰਾਣਾ ਨਾ, ਪਹਿਲਾਂ ਏਦਾਂ ਦੇ ਸਿੰਪਲ ਜਿਹੇ ਹੁੰਦੇ ਸੀਗੇ।
ਪਹਿਲੇ ਜ਼ਿਆਦਾਤਰ ਪਿੰਡਾਂ 'ਚ ਐਦਾਂ ਦੇ ਬੱਸ ਅੱਡੇ ਸਾਨੂੰ ਦੇਖੋ, ਬੱਸ ਅੱਡੇ ਜਿਹੜੇ ਨੇ, ਬੱਸ ਸਟਾਪ ਆਪਾਂ ਕਹੇ ਨਾ, ਦੇਖਣ ਨੂੰ ਮਿਲਦੇ ਨੇ
ਹੂੰ ਮੈਕਸਿਮਮ ਹੁਣ ਵੀ ਕਿਤੇ ਕਿਤੇ ਦੇਖਣ ਨੂੰ ਮਿਲਦੇ ਨੇ, ਬਟ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਬਟ ਜਿਹੜੀ ਆਹ ਵਾਲੀ ਲੁੱਕ ਆ ਗਈ, ਇਹ ਤਾਂ ਔਸਮ ਆ।
ਕਿ ਇੰਨਾ ਸੋਹਣਾ ਕੰਮ ਕੀਤਾ ਗਿਆ ਹੋਵੇ। ਬਿਲਕੁਲ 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 ਬਿਲਕੁਲ। ਤੇ ਬਾਈ ਜੇ ਤੁਸੀਂ ਦਿੜਬੇ ਵੱਲ ਜਾ ਰਹੇ ਹੋ ਸੰਗਰੂਰ ਤੋਂ, ਤਾਂ ਦਿੜਬੇ ਤੋਂ ਕੁਝ ਕਿਲੋਮੀਟਰ ਪਹਿਲਾਂ ਹੀ ਤੁਹਾਨੂੰ ਇਹ ਬੱਸ ਅੱਡਾ ਦੇਖਣ ਨੂੰ ਮਿਲੇਗਾ।
ਹੂੰ
ਜ਼ਰੂਰ ਰੁਕ ਕੇ ਜਾਇਓ ਤੇ ਇੱਥੇ ਦਾ ਵਿਊ ਦੇਖੋ।
ਹਾਂਜੀ,
ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਰਿਹਾ, ਬਹੁਤ ਹੀ ਖੂਬਸੂਰਤ ਹੈ। ਤੇ
ਤੇ ਕਿਹੜੇ ਕਿਹੜੇ ਵੀਰ ਭੈਣ ਇੱਥੇ ਪਹਿਲਾਂ ਆ ਚੁੱਕੇ ਨੇ ਜਾਂ ਫਿਰ ਕਿਹੜੇ ਕਿਹੜੇ ਵੀਰ ਭੈਣ ਇੱਥੇ ਰਹਿੰਦੇ ਨੇਗੇ ਇਸ ਪਿੰਡ ਦੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਪਿੰਡ ਦੀ ਵੀਡੀਓ ਸਾਰੀ ਦੁਨੀਆ ਵਿੱਚ ਕੀ ਕਹਿ ਦਈਏ ਆਪਾਂ ਪਹੁੰਚ ਸਕੇ ਜਾਂ ਫਿਰ ਫੇਮਸ ਹੋ ਜੇ।
ਹਾਂ ਜੀ, ਜੇ ਤੁਹਾਡੇ ਪਹੁੰਚ ਸਕੇ, ਹਾਂ, ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤਾਂ ਜ਼ਰੂਰ ਕਰਿਓ ਜੀ।
ਬਿਲਕੁਲ ਜੀ,
ਨਾਲ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਵੀ ਇਹੋ ਜਿਹਾ ਕੋਈ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਪਿੰਡ ਨੂੰ ਖੂਬਸੂਰਤ ਬਣਾਉਣ ਦੇ ਲਈ।
ਹਾਂਜੀ,
ਜੇ ਕੀਤਾ ਜਾ ਰਿਹਾ, ਸਾਨੂੰ ਜ਼ਰੂਰ ਦੱਸੋ, ਸਾਡੇ ਗਿਆਨ 'ਚ ਵਾਧਾ ਹੋਏਗਾ। ਅਸੀਂ ਤੁਹਾਡੇ ਪਿੰਡ ਸ਼ਹਿਰ ਵਿੱਚ ਪਹੁੰਚ ਕੇ ਉੱਥੇ ਜਿਹੜੀ ਜਾਣਕਾਰੀ ਹੈ ਸਾਰਿਆਂ ਨਾਲ ਸਾਂਝਾ ਕਰਾਂਗੇ ਵੀਡੀਓ ਦੇ ਮਾਧਿਅਮ ਰਾਹੀਂ।
ਬਿਲਕੁਲ ਜੀ, ਹਾਂਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਵਲੌਗ ਨਾਲ। Bye bye.